ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲਦਾ ਰਹਿਣਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਿੰਡ ਸਹਿਣੇ ਆਏ ਹਾਂ ਜੀ ਤੇ ਗੱਲਬਾਤ ਬਾਈ ਨਾਲ ਕਰਾਵਾਂਗੇ। ਆਪਾਂ ਦੋ ਬੈੜਾਂ ਸੂਈਆਂ ਸਵਾਈਆਂ ਲੈ ਕੇ ਆਏ ਹਾਂ, ਦੁੱਧ ਪੀਣ ਵਾਲੇ ਸੌਦੇ ਵਧੀਆ, ਤੇ ਗੱਲਬਾਤ ਬਾਈ ਨਾਲ ਕਰਾਵਾਂਗੇ, ਸਾਰੀ ਜਾਣਕਾਰੀ ਲੈ ਕੇ ਦੇਵਾਂਗੇ। ਧਾਰਾਂ ਤੁਹਾਨੂੰ ਵੀਡੀਓ ਦੇ ਵਿੱਚ ਮਾਰ ਕੇ ਦਿਖਾਵਾਂਗੇ, ਰੇਟ ਵੀਡੀਓ ਦੇ ਵਿੱਚ ਹੀ ਹੋ, ਵੀਡੀਓ ਨਾਲ ਐਂਡ ਤਾਈਂ ਬਣੇ ਰਹੋ ਜੀ। ਆ ਜਾ ਵੀਰੇ, ਇੱਥੇ ਜਾ ਜਾਓ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਠਾਕ ਹੋ ਜੀ?
ਠੀਕ ਹੈ ਜੀ, ਠੀਕ ਠਾਕ ਜੀ।
ਪਹਿਲਾਂ ਤਾਂ ਨੰਬਰ ਬੋਲੋ ਵੀਰੇ,
ਨੰਬਰ ਆਪਣਾ 9877477376।
ਦੁਬਾਰਾ ਫੇਰ ਬੋਲ।
9877477376। 76।
77376। ਪਿੰਡ ਜੀ?
ਸਹਿਣਾ ਜੀ।
ਜ਼ਿਲ੍ਹਾ?
ਬਰਨਾਲਾ।
ਤਹਿਸੀਲ?
ਤਪਾ ਜੀ।
ਤਹਿਸੀਲ ਤਪਾ ਤੇ ਨੇੜੇ ਆਪਣੇ ਭਦੌੜ ਰਹਿ ਗਿਆ ਨਾ?
ਨੇੜੇ ਇੱਧਰ ਭਦੌੜ ਪੱਖੋ ਕੈਂਚੀਆਂ ਜੀ।
ਹਾਂ, ਇਹ ਵੱਡੇ ਰੋਡ ਤੇ ਹੀ ਆ ਗਿਆ ਨਾ, ਬਾਜਾਖਾਨਾ ਰੋਡ ਤੇ ਆਪਣਾ ਪਿੰਡ, ਨਹਿਰ ਵਾਲੇ ਅੱਡੇ ਤੋਂ ਆਪਣਾ ਆ ਕੇ ਘਰ ਪੁੱਛ ਸਕਦੇ।
ਹਾਂ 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 ਨਹਿਰ ਵਾਲਾ ਅੱਡਾ ਜੀ ਨੇੜੇ ਦਾ। ਹਾਂ ਹਾਂ ਜੀ।
ਠੀਕ ਹੈ ਜੀ। ਤੇ ਵੀਰੇ ਨਾਮ ਤੇਰਾ?
ਨਾਮ ਗੁਰਦੀਪ ਸਿੰਘ ਆ ਵੀਰੇ।
ਗੁਰਦੀਪ ਸਿੰਘ। ਤੇ ਵੀਰੇ ਅੱਜ ਆਪਾਂ ਕਿੰਨੇ ਨਾਗ ਦਿਖਾਉਣੇ ਆ?
ਦੋ ਨਗ ਆ ਵੀਰੇ।
ਦੋ ਨਾਗ। ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਸੂਈ ਸਵਾਈ ਬੈੜ ਦੇਖੀ ਨੇ, ਕਦੋਂ ਸੂਈ ਹੈ ਵੀਰੇ?
ਇਹ ਵੀਰੇ ਇਹ ਸਵੇਰੇ 4 ਵਜੇ ਸੂਈ ਆ ਵੀਰੇ, ਪਲੂਨ ਵੱਛੀ ਆ ਇਹ।
ਸਵੇਰੇ 4 ਵਜੇ। ਠੀਕ। ਜੇਰ ਜੇਰ ਕੰਪਲੀਟ ਆ।
ਜੇਰ ਜੂਰ ਪਈ ਵੀ ਆਪਣੇ ਕੋਲ ਵੀਡੀਓ ਹੈ ਸਾਰੀ।
ਠੀਕ ਹੈ ਜੀ।
ਹਾਂ, ਵੀਡੀਓ ਮਿਲ ਗਈ।
ਤੇ ਇਹਦੇ ਮਗਰ ਕੀ ਆ ਗਿਆ ਜੀ?
ਇਹਦੇ ਮਗਰ ਬੱਸਾ ਜੀ।
ਬੱਚਾ ਆ ਗਿਆ। ਠੀਕ ਆ। ਨਾੜੂਏ ਤੇ ਵੀਰੇ ਕੱਪੜਾ ਬੰਨਿਆ ਵਾ, ਦੇਖ ਲਓ, ਤੁਹਾਨੂੰ ਆਪ ਹੀ ਪਤਾ ਲੱਗ ਜਾਣਾ। ਤੇ ਥਣ ਲੇਵਾ ਨੇੜੇ ਤੋਂ ਕਰੋ ਚੈੱਕ, ਖੋਲੋ ਇਹਨੂੰ, ਤੋੜ ਕੇ ਦਿਖਾਈਏ। ਆਹ ਦੇਖੋ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਕਿੰਨਾ ਬੋਲਾ ਰੈਡੀ ਆ ਵੀਰੇ?
ਇਹਦੇ ਥੱਲੇ ਵੀਰੇ ਹੋਊ 11-12 ਕਿਲੋ, ਖਾਲੀ ਤਾਂ ਨਹੀਂ ਕਰੀ ਵੀ ਜਾਣੀ ਕਿ ਇੰਨਾ ਹੈਗਾ।
ਇੰਨਾ ਕੱਢਿਆ। ਤੇ ਕਿੰਨਾ ਦੁੱਧ ਦੇ ਦੂਗੀ ਵੀਰੇ?
ਇਹ ਦੇ ਦੂ ਵੀਰੇ 17-18 ਕਿਲੋ ਦਾ।
ਪਹਿਲਣ ਵੱਛੀ ਆ, ਦੰਦਾਂ ਦੁੰਦਾਂ ਤਾਂ ਦੇਖੀ?
ਦੰਦ ਦੁੰਦ ਨਹੀਂ ਵੀਰੇ ਆਪਾਂ ਦੇਖੀ ਨਹੀਂ ਗਈ।
ਠੀਕ ਆ, ਠੀਕ ਆ। ਤੇ ਬਾਕੀ ਦਾ ਕੁਆਲਿਟੀ ਵਾਲੀ ਆ, ਐਰ ਸ਼ਹਿਰ ਚ ਆ ਗਈ ਹੈ ਨਾ ਥੋੜੀ ਜੀ, ਐਰ ਸ਼ਹਿਰ ਨਾਲ ਟੱਚ ਹੈਗਾ। ਤੇ ਵੱਛੀ ਦਾ ਵੀ ਕਿਸੇ ਨੇ ਟੀਕਾ ਐਰ ਸ਼ਹਿਰ ਦੇ ਭਰਾਇਆ ਸੀ ਨਾ?
ਬੱਸਾ ਵੀਰੇ, ਬੱਸਾ।
ਹਾਂ, ਬੱਛਾ ਬੱਚੇ ਦਾ ਤੇ ਟੀਕਾ ਦੇ ਕਰਮ ਵਾਲੀ ਨੇ ਬੱਚਾ ਦਿੱਤਾ, ਤੇ ਪਰ ਭਰਾਇਆ ਟੀਕਾ ਚੰਗਾ ਸੀ ਕਿਸੇ ਨੇ। ਆਹ ਦੇਖੋ, ਫੇਸ ਕਰੋ ਚੈੱਕ, ਇੱਕ ਨੰਬਰ। ਤੇ ਬਾਕੀ ਇਹ ਕੁਆਲਿਟੀ ਵਧੀਆ ਹੈਗੀ ਤੇ ਦੁੱਧ ਪੀਣ ਵਾਲਾ ਸੌਦਾ ਘਰੇ। ਤੇ ਬਾਕੀ ਦਾ ਹਜੇ ਟਾਈਮ ਵੀ ਵੀਡੀਓ ਬਣਾਉਣ ਦਾ ਆਪਣਾ ਪਹਿਲਾਂ ਹੈਗਾ 2-3 ਘੰਟੇ, ਉਸ ਹਿਸਾਬ ਨਾਲ ਜੱਜ ਕਰ ਲਿਓ। ਠੀਕ ਹੈ ਜੀ। ਤੇ ਲੇਵਾ ਲੂਵਾ ਪੂਰਾ ਸਟਰੋਂਗ ਤੇ ਵੱਛੀ ਦਾ ਕੱਦ ਕਾਠ ਪੂਰਾ ਜੀ। ਠੀਕ ਆ। ਆ ਕਰੋ ਜੀ ਚੈੱਕ ਕੁਆਲਿਟੀ, ਡੱਬ ਕੱਲਾ ਕੱਲਾ ਲੱਗਿਆ ਵਾ। ਆ ਦੇਖੋ ਜੀ। ਤੇ ਧਾਰਾਂ ਤੁਹਾਨੂੰ ਕਰਾਵਾਂਗੇ ਚੈੱਕ ਜ਼ਰੂਰ, ਥਣ ਲੇਵਾ ਨੇੜੇ ਤੋਂ ਕਰੋ ਚੈੱਕ। ਤੇ ਬਾਈ ਦਾ ਕਹਿਣਾ ਵੀ 17 ਤੋਂ 18 ਕਿਲੋ ਦੁੱਧ ਇਹਨੇ ਦੇ ਦੇਣਾ ਤੇ 11 ਤੋਂ 12 ਕਿਲੋ ਬੌਲਾ ਮਿਣ ਕੇ ਲਿਜਾ ਸਕਦਾ। ਤੇ ਬਾਕੀ ਅਸੀਲ ਠੰਡੀ ਆ, ਬੱਚਾ ਤੁਹਾਨੂੰ ਛੱਡ ਕੇ ਧਾਰਾਂ ਚੈੱਕ ਕਰਾਵਾਂਗੇ। ਠੀਕ ਆ ਜੀ। ਆ ਦੇਖੋ ਜੀ, ਕੁਆਲਿਟੀ ਪੂਰੀ ਵਧੀਆ। ਤੇ ਨਿਆਣਾ ਬਾਈ ਤੁਹਾਡੇ ਸਾਹਮਣੇ ਪਾਊ। ਆਹ ਦੇਖੋ ਜੀ, ਨਿਆਣਾ ਆਪਾਂ ਪਾ ਲਿਆ। ਠੀਕ ਹੈ ਜੀ। ਤੇ ਧਾਰਾਂ ਦੇਖੋ, ਕੋਈ ਆਪਾਂ ਇੰਨੀ ਪਸਮਾਈ ਨਹੀਂ। ਠੀਕ ਹੈ ਜੀ। ਧਾਰਾਂ ਤਾਂ ਨਲਕੇ ਵਾਂਗੂ ਵਰਦੀ ਆ ਥੱਲੇ, ਦੂਜਿਆਂ ਚੋਂ ਵੀ ਮਾਰੋ ਜੀ। ਆਹ ਦੇਖੋ ਜੀ। ਤੇ ਕੁਆਲਿਟੀ ਓਕੇ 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 ਵੀਰੇ, ਕੁਆਲਿਟੀ ਪੂਰੀ ਚੰਗੀ।
ਧਾਰ ਤਾਂ ਮੋਟੀ ਹੈ ਜੀ ਪੂਰੀ ਇਹਦੀ।
ਦੇਖੋ ਜੀ, ਧਾਰਾਂ ਧੂਰਾਂ ਇੱਕ ਨੰਬਰ, ਮਗਰਲਿਆਂ ਚੋਂ ਕਰੋ ਚੈੱਕ, ਮੂਹਰਲਿਆਂ ਚੋਂ ਵੀ ਕਰਾ ਦਿੱਤੀਆਂ। ਠੀਕ ਹੈ ਜੀ। ਆਹ ਦੇਖੋ ਜੀ, ਓਕੇ ਜੀ। ਆਹ ਦੇਖੋ, ਥੱਲੇ ਤਾਂ ਨਿਬੜਦੀ ਆ। ਵੀਰ ਨੇ ਚਾਰ ਧਾਰਾਂ ਹੀ ਮਾਰੀਆਂ, ਪਾਈਆ ਤੋਂ ਅੱਧਾ ਕਿਲੋ ਦੁੱਧ ਕੱਢ ਕੇ ਬਾਹਰ ਮਾਰਿਆ। ਤੇ ਟੁੱਟਦਾ ਮੱਗਦਾ ਕੋਈ ਥਣ ਨਹੀਂ, ਥਣਾ ਥੁਣਾ ਦੀ ਵੀਰੇ ਪੂਰੀ ਗਾਰੰਟੀ ਆ।
ਕੋਈ ਨਹੀਂ, ਕਸਮਾ ਪੂਰਾ ਥਣਾਂ ਦਾ ਜੀ, ਪੂਰੀ ਵੀਰੇ।
ਆ ਸੀਲ ਠੰਡੀ ਦੇਖ ਲਓ ਬਾਈ, ਦੂਰੀ ਦੂਰੀ ਵੀਰ ਉੱਠ ਉੱਠ ਬੈਠੀ ਚੱਲੇ ਭਾਵਾਂ ਦੀ, ਕੋਈ ਇਹੀ ਚੱਕਰ ਨਹੀਂ ਹੈਗਾ। ਚੱਲ ਬਸ ਵੀਰੇ।
ਠੀਕ ਹੈ ਜੀ, ਧਾਰਾਂ ਧੂਰਾਂ ਤੁਹਾਨੂੰ ਕਰਾ ਦਿਆਂ ਚੈੱਕ। ਬਾਕੀ ਦਾ ਬਾਈ ਦਾ ਕਹਿਣਾ ਭਾਵੇਂ ਦੁੱਧ ਆਪਦਾ ਕੱਢ ਕੇ ਲੈ ਜਾਓ ਹਨਾ, ਬੌਲਾ ਕੋਈ ਚੱਕਰ ਹੀ ਨਹੀਂ, ਬਾਲਟੀ ਧਰ ਕੇ ਚੋ ਕੇ ਲੈ ਕੇ ਜਾਇਓ। ਤੇ ਆਨਲਾਈਨ ਮੰਗਾਉਣੀ ਆਨਲਾਈਨ ਵੀ ਭੇਜ ਦੂ। ਤੇ ਵੀਰੇ ਡਿਮਾਂਡ ਇਹਦੀ ਆ ਜਾ ਇੱਧਰ।
ਡਿਮਾਂਡ ਵੀਰੇ 53,000 ਰੁਪਏ।
ਮਾਨਦਾਨ ਹੋ ਜਾਊਗਾ ਮੌਕੇ ਤੇ?
ਹਾਂ, ਮਾੜਾ ਮੋਟਾ ਹੋ ਜੂ ਵੀਰੇ, ਬਾਹਲੇ ਮੁੱਲ ਕਰਨੇ ਹੀ ਨਹੀਂ।
ਹਾਂ, ਬਾਹਲੇ ਐਵੇਂ 60 65 ਮੰਗੀ ਚਲੋ, ਇਹੋ ਜਿਹੀ ਬੱਚੀ ਦੇ ਲੋਕ ਮੰਗੀ ਜਾਂਦੇ ਆ ਪੈਸੇ।
ਹਾਂ ਹਾਂ, ਉਹ ਕੋਈ ਫਾਇਦਾ ਨਹੀਂ। ਜੇ ਤੇਜ਼ੀ ਹੁੰਦੀ ਬਸੀ 65 65,000 ਦੂ ਸੀ, ਪਰ ਜਿਹਾ ਜਿਹਾ ਮੁੱਲ ਆ ਹੁਣ ਬਾਜ਼ਾਰ ਆ ਜਿਹਾ ਮੁੱਲ।
ਠੀਕ ਆ ਵੀਰੇ, ਬਾਕੀ ਇਹ ਦੁੱਧ ਪੀਣ ਵਾਲਾ ਸੌਦਾ ਹਨਾ ਘਰੇ।
ਹਾਂ ਹਾਂ,
ਐਰ ਸ਼ਹਿਰ ਨਾਲ ਆ ਗਈ ਥੋੜੀ ਜੀ, ਐਰ ਸ਼ਹਿਰ ਤੇ ਐਚ ਐਫ ਚ ਦੁੱਧ ਵੀ ਇਹਦਾ ਗਾੜਾ ਹੋਊਗਾ।
ਦੁੱਧ ਵੀ ਵਧੀਆ ਗਾੜਾ ਹੋਊ ਇਹਦਾ ਇਹ।
ਤੇ ਹਜੇ ਤਾਂ ਇਹਨੇ ਹੋਰ ਵੀ ਤਿਆਰ ਹੋ ਜਾਣਾ ਹਨਾ, ਹਜੇ ਤਾਂ ਸੂਏ ਪਲੂਣ ਵੀ ਆ, ਬਾਕੀ ਸੂਏ ਚ ਵੀ ਆ ਹਜੇ।
ਹਾਂ ਹਾਂ, ਇਹ ਤਾਂ ਪਲੂਣ ਆ, ਜਿੰਨੀ ਖਾਲੀ ਕਰੀ ਉਨੀ ਤਿਆਰ ਆ। ਹਾਂ
ਤੇ ਹੁਣ ਵੀਰੇ ਜਿਹੜੀ ਆਪਾਂ ਸਾਹੀਵਾਲ ਦੀ ਗੱਲ ਕਰ ਲਈਏ 2 ਨੰਬਰ ਦੀ, ਇਹਦੀ ਕੀ ਡਿਟੇਲ ਹੈ ਜੀ?
ਹਾਂ ਵੀਰੇ, ਇਹ ਵੀਰੇ ਇਹਨੂੰ 15 ਦਿਨ ਸੂਈ ਨੂੰ ਹੋ ਗਏ।
15 ਦਿਨ ਹੋ ਗਏ, ਕਿੰਨਾ ਦੁੱਧ ਰੈਡੀ ਆ ਵੀਰੇ ਹੁਣ?
ਹਾਂ, ਦੁੱਧ ਦੇ ਥੱਲੇ ਹੋਊਗਾ ਬਈ 13 ਕਿਲੋ, ਆਪਾਂ 11 ਕਿਲੋ ਚਵਾ ਕੇ ਦੇਵਾਂਗੇ ਉਹਨੂੰ। 2 ਕਿਲੋ ਕੱਢੂ 13 ਹੀ,
ਜਮਾ ਮਿਣ ਕੇ ਹੋਰ ਕਿੰਨਾ ਵਧੂਗੀ?
14-15 ਕਿਲੋ ਦੁੱਧ ਦੇ ਦੂ।
ਠੀਕ ਆ, ਕੱਢੋ ਇਹਨੂੰ ਬਾਹਰ ਨੂੰ ਤੋਰ ਕੇ ਦੇਖ। ਮਗਰ ਕੀ ਆ ਗਿਆ ਵੀਰੇ ਇਹਦੇ?
ਮਗਰ ਇਹਦੇ ਬੱਛਾ ਹੀ ਆ ਸਾਹੀਵਾਲ।
ਤੇ ਬਾਕੀ ਤਾਂ ਇਹਦੀ ਫੈਟ ਆਉਂਦੀ ਹੋਊ ਚੰਗੀ, ਤੁਸੀਂ ਕਿਹੜਾ
ਹਾਂ, ਫੈਟ ਬਾਈ ਪੂਰਾ ਦੁੱਧ ਮੱਝ ਵਰਗਾ, ਕੋਈ ਐ ਕਹਿ ਨਹੀਂ ਸਕਦਾ ਵੀ ਮੱਝ ਦਾ ਦੁੱਧ ਹੈ ਜਾਂ ਗਾਂ ਦਾ ਦੁੱਧ ਹੈ।
ਮੱਝ ਵਰਗਾ ਦੁੱਧ ਆ। ਸਹੀ ਗੱਲ ਆ ਵੀਰੇ, ਸਹੀ ਗੱਲ ਆ। ਤੇ ਰੇਟ ਇਹਦਾ ਜਮਾਂ ਹੀ ਜਾਇਜ਼ ਹੋਣ ਵਾਲਾ, ਜਿਹੜਾ ਮਰਜ਼ੀ ਬਾਈ ਕਹਿੰਦਾ ਆਨਲਾਈਨ ਮੰਗਾ ਲਿਓ, ਭਾਵੇਂ ਦੀ ਆਫਲਾਈਨ ਮੰਗਾ ਲਿਓ।
ਭਾਵੇਂ ਦੋਨਾਂ ਪਾਸੋਂ ਬਹਿ ਕੇ ਕੋਈ ਚੋ ਪੈਰ ਨਹੀਂ
ਤੇ ਲੇਵਾ ਲੂਵਾ ਕਰਮ ਵਾਲੀ ਦਾ ਕਮਾਲ ਦਾ ਹੈਗਾ, ਤੇ ਕੱਦ ਕਾਠ ਵੀ ਪੂਰਾ ਵਧੀਆ, ਸਾਹੀਵਾਲ ਚ ਆ ਗਈ। ਠੀਕ ਆ ਜੀ, ਬਲੈਕ ਕਲਰ ਬਲੈਕ ਹੈਗਾ। ਠੀਕ ਆ ਜੀ, ਤੇ ਮਗਰ ਹੈਗਾ ਬੱਛਾ। ਤੇ ਮਿਲਕ ਵੇਨ ਦੇਖੋ ਪੂਰੀ ਸਟਰੋਂਗ ਆਉਂਦੀ ਆ। ਧਾਰਾਂ ਧੂਰਾਂ ਤੁਹਾਨੂੰ ਇਹਦੀਆਂ ਵੀ ਮਾਰ ਕੇ ਦਿਖਾਵਾਂਗੇ, ਚੈੱਕ ਕਰਾਵਾਂਗੇ। ਤੇ ਕੱਦ ਕਾਠ ਦੀ ਪੂਰੀ ਵਧੀਆ, ਕੋਈ ਮੀਡੀਅਮ ਨਹੀਂ, ਵਧੀਆ ਬਾਹਲੀ ਠੰਡੀ।
ਇਹਦਾ ਬਾਹਲੀ ਠੰਡੀ ਹੈ ਜੀ ਵੈੜ।
ਜਿਹੜੇ ਵੀਰ ਨੇ ਮੁੱਲ ਇਹਦਾ ਜਮਾਂ ਜਾਇਜ਼ ਹੋਣ ਵਾਲਾ, ਤੇ ਵੀਡੀਓ ਨੂੰ ਐਂਡ ਤਾਈਂ ਬਣੇ ਰਹੋ। ਠੀਕ ਆ ਜੀ, ਧਾਰਾਂ ਤੁਹਾਨੂੰ ਕਰਾਉਣੇ ਆ ਚੈੱਕ। ਤੇ ਮਗਰ ਆ ਗਿਆ ਇਹਦੇ ਬੱਛਾ। ਇੱਧਰ ਵੀ ਟੀਕਾ ਵੀ ਕਿਸੇ ਨੇ ਸਾਹੀਵਾਲ ਦਾ ਹੀ ਲਵਾਇਆ ਸੀ ਨਾ ਵੀਰੇ ਤੇ ਗਾਹਾਂ, ਵਧੀਆ ਰੀਹ ਨਾਲ ਸਾਹੀਵਾਲ ਦਾ ਲਵਾਇਆ ਸੀ, ਪਰ ਦੇ ਕਰਮ ਆਈ ਨੇ ਬੱਛਾ ਦਿੱਤਾ।
ਹਾਂ ਵੀਰੇ, ਹਾਂ ਜੀ, ਬੱਸੀ ਜੇ ਬਸ ਬੱਸੀ ਹੁੰਦੀ ਤਾਂ
ਆਹ ਦੇਖੋ ਵੀਰੋ, ਬੱਚਾ ਜਾਂਦਾ ਤੁਸੀਂ ਦੇਖ ਸਕਦੇ ਹੋ। ਬਾਈ ਕਹਿੰਦਾ ਜਵਾਕ ਚੋਵੇ, ਬਜ਼ੁਰਗ ਚੋਵੇ, ਜਿਹੜਾ ਮਰਜ਼ੀ ਚੋਈ ਜਾਵੇ, ਵੈੜ ਹੈਲਦੀ ਨਹੀਂ ਹਨਾ, ਜਮਾਂ ਪੱਬ ਵੀ ਨਹੀਂ ਚੱਕਦੀ।
ਪੱਬ ਵੀ ਨਹੀਂ ਚੱਕਦੀ ਵੀਰੇ।
ਤੇ ਬੱਚਾ ਲਾਉਣਾ ਪੈਂਦਾ, ਉਹ ਆਪਣੀ ਮਰਜ਼ੀ ਆ, ਬੱਚਾ ਤਾਂ ਨਾ ਲਾਵੇ, ਕੁਛ ਨਹੀਂ ਕਹਿੰਦੀ।
ਨਾ ਚਾਹੇ ਨਾ ਲਾਓ ਵੀਰੇ।
ਠੀਕ ਹੈ ਜੀ, ਬੰਨ ਦਿਓ ਫਿਰ, ਮਾੜੀਆਂ ਧਾਰਾਂ ਕਰਾ ਦਿਓ ਚੈੱਕ।
ਹਾਂ,
ਆਹ ਦੇਖੋ ਜੀ, ਕਰਮ ਵਾਲੀ ਦਾ ਪੰਡ ਨੂੰ ਚੱਕੀ ਫਿਰਦੀ ਆ ਲੇਵਾ ਤਾਂ ਜੀ। ਠੀਕ ਆ, ਤੇ ਬਾਈ ਹਾਂ ਦੋਨੀ ਪਾਸੇ ਭਾਵੇਂ ਧਾਰਾਂ ਮਾਰੀ ਚੱਲੋ, ਧਾਰਾਂ ਧੂਰਾਂ ਇੱਕ ਨੰਬਰ ਆ।
ਭਾਵੇਂ ਦੋਨਾਂ ਪਾਸੇ ਬਹਿ ਕੇ ਚੋ ਲੈਣੀ। ਆਹ ਦੇਖ ਲਓ ਜੀ,
ਦੇਖੋ ਜੀ, ਨਲਕੇ ਵਾਂਗੂ ਵਰਦੀ ਆ। ਤੇ ਮੁੱਲ ਇਹਦਾ ਜਮਾਂ ਜਾਇਜ਼ ਹੋਣ ਵਾਲਾ, ਵੀਡੀਓ ਨਾਲ ਬਣੇ ਰਹੋ। ਜਿਹੜਾ ਮਰਜ਼ੀ ਚੋਈ ਚੱਲੇ ਬਾਈ, ਭਾਵੇਂ ਉੱਠ ਉੱਠ ਬੈਠੀ ਚੱਲੇ।
ਜਿਹੜਾ ਮਰਜ਼ੀ ਵੀ ਭਾਵੇਂ ਪਰਲੇ ਪਾਸੇ ਦੀ ਬਹਿ ਜੇ, ਕੋਈ ਚੱਕਰ ਹੀ ਨਹੀਂ ਹੈ।
ਠੀਕ ਆ, ਤੇ ਬਾਕੀ ਦਾ ਦੁੱਧ ਇਹੋ ਜਿਹੇ ਸੌਦੇ ਦੂਜੀ ਦਾ ਜਿੱਥੋਂ ਮਰਜ਼ੀ ਲੈ ਲੈ, ਇਹ ਸੌਦੇ ਘੱਟ ਮਿਲਦੇ ਆ ਹਨਾ।
ਲੈ ਹਾਂ, ਇਹ ਐ ਮੱਝ ਵਾਲਾ ਕੰਮ ਹੀ ਇਹਦਾ, ਇਹ ਨਹੀਂ ਵੀ ਕਹਿ ਸਕਦੇ ਵੀ ਮੱਝ ਦਾ ਦੁੱਧ ਆ, ਕਿਸੇ ਨੂੰ ਪਾ ਕੇ ਫੜਾ ਦਿਓ ਕਿਸੇ ਨੂੰ, ਐ ਨਹੀਂ ਦੱਸੂ ਵੀ ਮੱਝ ਦਾ ਕਿ ਗਾਂ ਦਾ।
ਮਗਰਲਿਆਂ 'ਚ ਹੋਰ ਮਾਰ ਦਿਓ, ਜਮਾ ਪੈਰ ਵੀ ਨਹੀਂ ਚੱਕਿਆ ਵੀਰੇ ਹਨਾ, ਕਮਾਲ ਆ।
ਮੈਂ ਕਿਹਾ ਬਈ ਚੱਕਦੀ ਨਹੀਂ ਹਜੇ।
ਜੇ ਚਵਾਈ ਦਾ ਟਾਈਮ ਹੁੰਦਾ ਆਪਾਂ ਚਵਾਈ ਵੀ ਕਰਕੇ ਦਿਖਾਉਂਦੇ ਹੈ, 2-2.5 ਘੰਟੇ ਪਿਆ ਚਵਾਈ 'ਚ ਬਸ ਜੀ, ਕਾਹਨੂੰ ਡੋਲਣਾ ਵਾਲਾ।
ਹਾਂ
ਤੇ ਥਣ ਦੇਖੋ ਕੱਢਿਆ ਤੁਸੀਂ ਪੂਰਾ ਸਪੇਸ ਤੇ ਕੱਲਾ ਕੱਲਾ ਨਿਖੜਵਾ, ਤੇ ਦੁੱਧ ਤੁਹਾਨੂੰ ਪੂਰਾ ਵਧੀਆ ਬੈਠ ਨੇ ਪਿਆ ਜਾਣਾ।
ਲੈ ਬਾਹਲੀ।
ਸੂਆ ਕਿਹੜਾ ਆ ਗਿਆ ਜੀ ਇਹਦਾ?
ਇਹ ਆਪਣਾ ਤੀਜਾ ਮੰਨ ਕੇ ਤੇ ਦੂਜਾ ਕਹਿੰਦੇ ਸੀ ਵੀ ਹੋ ਸਕਦਾ ਵੀ ਦੂਜਾ ਵੀ ਹੋਵੇ, ਆਪਾਂ ਤੀਜਾ ਕਹਿ ਕੇ ਦੇਣੀ।
ਦੂਜਾ ਕਹਿੰਦੇ, ਤੀਜਾ ਮੰਨ ਕੇ ਦੇਣੀ। ਤੇ ਵੀਰੇ ਰੇਟ ਦੱਸ ਹੁਣ ਇਹਦਾ ਜਮਾਂ ਹੀ ਬਸ
ਰੇਟ ਵੀਰੇ ਇਹਦਾ ਦੇਖ 41,000 ਰੁਪਈਆ ਗਾ, ਛੋਟ ਛੱਪਾ ਕਰ ਦਾਂਗੇ ਮਾੜਾ ਮੋਟਾ ਖਿੱਚ ਕੇ ਜਮਾ।
ਖਿੱਚ ਕੇ। ਤੇ ਦੁੱਧ ਨੇ 15 ਲੀਟਰ ਮੌਜ ਨਾਲ ਪਿਆਈ ਜਾਣਾ।
ਹਾਂ, ਹੁਣ ਵੀ ਹੈਗਾ ਬਾਈ ਦੁੱਧ 12-13 ਲੀਟਰ।
ਹਾਂ, ਬਾਕੀ ਦਾ ਫੇਸ ਫੂਸ ਕਰੋ ਚੈੱਕ, ਇੱਕ ਨੰਬਰ ਆ, ਕੋਈ ਐ ਨਹੀਂ ਵੀ ਮੌਲੀ ਆ ਕੋਈ। ਰੇਹ ਨਾਲ ਬਾਈ ਨੇ ਗੱਲ ਕਰੀ ਆ ਜਮਾ ਵੀ ਤੀਜਾ ਸੂਆ ਹੋ ਸਕਦਾ, ਕਹਿ ਕੇ ਦੂਜਾ ਦਿੱਤੀ ਅਗਲੇ ਨੇ ਹਨਾ। ਤੇ ਵੀਰੇ ਆਪਾਂ ਨੂੰ ਕਿੰਨੇ ਦਿਨ ਹੋ ਗਏ ਇਹਨੂੰ ਚੋਈ ਜਾਂਦੇ ਨੇ ਹੁਣ?
ਇਹਨੂੰ ਹੋ ਗਈ ਆਪਾਂ ਨੂੰ 10-12 ਦਿਨ।
10-12 ਦਿਨ।
ਹਾਂ
ਤੇ ਹੁਣ ਵੇਚਣ ਦੀ ਫਿਰ ਵਿਚਾਰ ਬਣਾਈ ਆ।
ਹਾਂ,
ਠੀਕ ਆ, ਤੇ ਬਾਕੀ ਦੀ ਗੱਲ ਮੁੱਲ ਰੇਟ ਇਹਦਾ 41,000 ਤੇ ਇਹਦਾ ਹੈਗਾ 53,000।
ਇਹਦਾ ਹੈਗਾ 53।
ਤੇ ਦੋਨਾਂ ਦੇ ਵਿੱਚੋਂ ਮਾਨਤਾਨ ਹਨਾ ਹੋ ਜਾਣਾ। ਤੇ ਦੁੱਧ ਚੰਗਾ ਦੇਣ ਵਾਲੀਆਂ, ਜੇ ਕਿਸੇ ਨੇ ਜੋੜਾ ਲੈਣਾ ਜੋੜਾ ਲੈ ਜਾਓ ਜੀ। ਤੇ ਨੰਬਰ ਫੇਰ ਬੋਲ ਦਿਓ ਵੀਰ।
98774 77376।
ਪਿੰਡ ਸਹਿਣਾ।
ਸਹਿਣਾ।
ਤੇ ਨੇੜੇ ਆਪਣੇ ਪੱਖੋ ਕੈਂਚੀਆਂ ਤੇ ਭਦੌੜ ਤੇ ਨਹਿਰ ਦੇ ਪੁਲ ਕੋਲੇ ਆਪਣਾ ਘਰ ਆ।
ਆਪਣਾ ਘਰ ਆ ਜੀ।
ਜਿੱਥੋਂ ਮਰਜ਼ੀ ਬਾਈ ਗੁਰਦੀਪ ਦਾ ਘਰ ਪੁੱਛ ਲਿਓ। ਠੀਕ ਆ ਜੀ, ਦੋ ਵੈੜਾਂ ਸੀ, ਦੋਨੇ ਤੁਹਾਨੂੰ ਦਿਖਾਤੀਆਂ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।